ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਕਰ ਪਾਰੇ ਬਣਾਵਾਂਗੇ, ਗੁੜ ਪਾ ਕੇ ਗੁੜ ਵਾਲੇ ਸ਼ਕਰ ਪਾਰੇ ਬਣਾਵਾਂਗੇ। ਆ ਮੈਦਾ ਹੈ ਇੱਕ ਕੌਲੀ, ਇਹਨੂੰ ਆਪਾਂ ਇਹਦੇ ਚ ਪਾ ਲਾਂਗੇ ਡੋਂਗੇ 'ਚ। ਆ ਘਿਓ ਹੈ, ਗਰਮ ਕਰਕੇ ਰੱਖਿਆ ਘਿਓ। ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਰਲਾ ਲਿਆ, ਇਸ ਤਰ੍ਹਾਂ ਬਣ ਗਿਆ, ਪਿੰਨੀ ਬਣ ਗਈ। ਇਹਨੂੰ ਆਪਾਂ ਹੁਣ ਪਾਣੀ ਪਾਵਾਂਗੇ। ਆਪਾਂ ਚੰਗੀ ਤਰ੍ਹਾਂ ਗੁੰਨ ਲਾਂਗੇ। ਪਾਣੀ ਥੋੜਾ ਜਿਹਾ ਹੋਰ ਪਾਵਾਂਗੇ। ਲਓ, ਹੁਣ ਆਪਾਂ ਥੋੜਾ ਜਿਹਾ ਦੁੱਧ ਪਾਵਾਂਗੇ। ਥੋੜਾ ਜਿਹਾ ਪਾਣੀ ਪਾਇਆ ਆਪਾਂ ਤੇ ਥੋੜਾ ਜਿਹਾ ਦੁੱਧ ਪਾਇਆ। ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਮੈਦੇ ਨੂੰ। ਲਓ, ਆਪਾਂ ਚੰਗੀ ਤਰ੍ਹਾਂ ਰਲਾ ਲਿਆ ਤੇ ਹੁਣ ਇਹਨੂੰ ਆਪਾਂ ਦਸ ਮਿੰਟ ਰੱਖਾਂਗੇ। ਆਟੇ ਵਾਂਗੂ ਗੁੰਨ ਲਿਆ ਤੇ ਫਿਰ ਫਿਰ ਆਪਾਂ ਸ਼ਕਰ ਪਾਰੇ ਬਣਾਵਾਂਗੇ। ਢੱਕ ਕੇ ਰੱਖ ਦਿਆਂਗੇ ਇਹਨੂੰ ਦਸ ਮਿੰਟ। ਲਓ, ਹੁਣ ਪੰਦਰਾਂ ਮਿੰਟ ਹੋ ਗਏ ਪਏ ਇਹਨੂੰ ਤੇ ਇਹਨੂੰ ਆਪਾਂ ਦੁਬਾਰਾ ਫੇਰ ਗੁੰਨਾਂਗੇ। ਲਓ, ਆਪਾਂ ਪੇੜਾ ਬਣਾ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨੂੰ ਵੇਲ ਦਿਆਂਗੇ।
ਬਸ ਆਪਾਂ ਇੰਨਾ ਕੁ ਰੱਖਾਂਗੇ, ਜ਼ਿਆਦਾ ਬਰੀਕ ਨਹੀਂ ਕਰਦੇ। ਰੋਟੀ ਤੋਂ ਥੋੜਾ ਜਿਹਾ ਮੋਟਾ ਹੈਗਾ, ਦੇਖੋ ਰੋਟੀ ਤੋਂ ਥੋੜਾ ਜਿਹਾ ਮੋਟਾ ਹੈ। ਹੁਣ ਆਪਾਂ ਕੱਟ ਦਿਆਂਗੇ। ਲਓ ਆਪਾਂ ਨਿੱਕੇ ਨਿੱਕੇ ਪੀਸ ਕਰ ਲਏ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਆਪਾਂ ਅੱਗ ਘੱਟ ਰੱਖਾਂਗੇ ਤੇ ਥੋੜਾ ਥੋੜਾ ਸੇਕ ਤੇ ਬਣਾਵਾਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜੇ ਰਿਫਾਇੰਡ ਗਰਮ ਹੋ ਗਿਆ ਫਿਰ ਆਪਾਂ ਵਿੱਚ ਸ਼ੱਕਰਪਾਰੇ ਪਾਵਾਂਗੇ। ਰਿਫਾਇੰਡ ਥੋੜਾ ਥੋੜਾ ਗਰਮ ਹੋ ਗਿਆ, ਹੁਣ ਸ਼ੱਕਰਪਾਰੇ ਪਾਵਾਂਗੇ। ਹਲੇ ਆਪਾਂ ਦੋ ਮਿੰਟ ਇਹਨੂੰ ਹਿਲਾਉਂਦੇ ਨਹੀਂਗੇ ਤੇ ਫੇਰ ਹਿਲਾਵਾਂਗੇ। ਜਦ ਹਲੇ ਕੱਚੇ ਆ ਵਿੱਚ ਇਹ, ਜੇ ਥੋੜੇ ਥੋੜੇ ਪੱਕ ਗਏ ਫੇਰ ਹਿਲਾਵਾਂਗੇ।
ਲਓ, ਹੁਣ ਥੋੜ੍ਹੇ ਥੋੜ੍ਹੇ ਬਰਾਊਨ ਪੱਕ ਗਏ, ਆਪਾਂ ਹੁਣ ਹਿਲਾਵਾਂਗੇ। ਜੇ ਥੋੜ੍ਹੇ ਜਿਹੇ ਬਰਾਊਨ ਹੋ ਗਏ, ਆਪਾਂ ਕੱਢ ਲਾਂਗੇ। ਲਓ, ਆਪਣੇ ਸ਼ਕਰ ਪਾਰੇ ਚੰਗੀ ਤਰ੍ਹਾਂ ਰੜ ਗਏ ਤੇ ਹੁਣ ਆਪਾਂ ਇਹਨੂੰ ਕੱਢਾਂਗੇ। ਫਿਰ ਦੂਜੀ ਕੜਾਹੀ ਧਰਾਂਗੇ ਤੇ ਚਾਸਨੀ ਬਣਾਵਾਂਗੇ। ਗੁੜ ਪਾਵਾਂਗੇ, ਪਾਣੀ ਪਾਵਾਂਗੇ। ਹੁਣ ਆਪਾਂ ਹਿਲਾਈ ਜਾਵਾਂਗੇ, ਸਾਰਾ ਗੁੜ ਖੁਰ ਜੂਗਾ ਗਰਮ ਹੋ ਹੋ ਕੇ। ਚਾਸਨੀ ਬਸ ਬਣ ਗਈ, ਵਧੀਆ ਪੱਕ ਗਈ। ਹੁਣ ਆਪਾਂ ਲਾਵਾਂਗੇ। ਵਧੀਆ ਇੱਕ ਤਾਰ ਬਣ ਗਈ ਹੈ। ਲਓ, ਹੁਣ ਆਪਾਂ ਵਿੱਚ ਸ਼ਕਰ ਪਾਰੇ ਪਾਵਾਂਗੇ। ਆਪਾਂ ਇਹਨੂੰ ਇਸ ਤਰ੍ਹਾਂ ਹਿਲਾਈ ਜਾਵਾਂਗੇ, ਜਿੰਨਾ ਚਿਰ ਠੰਡੀ ਨਹੀਂ ਹੁੰਦੀ ਓਨਾ ਚਿਰ ਹਿਲਾਈ ਜਾਵਾਂਗੇ ਆਪਾਂ। ਵੀਹ ਮਿੰਟ ਹੋ ਗਏ ਹਿਲਾਈ ਜਾਂਦੇ ਨੂੰ ਤੇ ਆ ਕੱਲਾ ਕੱਲਾ ਹੋ ਗਿਆ, ਇੱਕਾ ਜੁੜਿਆ ਪਾਇਆ, ਤੋੜ ਦਿਆਂਗੇ ਇਹਨੂੰ। ਤੇ ਵਧੀਆ ਬਣ ਗਏ ਆਪਣੇ ਸ਼ਕਰ ਪਾਰੇ। ਹੁਣ ਆਪਾਂ ਇਹਨੂੰ ਕੰਚ ਦੇ ਡੋਂਗੇ 'ਚ ਕੱਢਾਂਗੇ। ਦੇਖੋ ਕਿੱਡੇ ਵਧੀਆ ਬਣੇ ਸ਼ਕਰ ਪਾਰੇ ਆਪਣੇ। ਤੁਹਾਨੂੰ ਤੋੜ ਕੇ ਦਿਖਾਵਾਂਗੇ। ਦੇਖੋ ਕਿੱਡੇ ਵਧੀਆ ਬਣੇ ਆ, ਬਹੁਤ ਵਧੀਆ ਬਣੇ ਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।